ਅ, ਦੇਖੋ, ਅੱਜ ਲਗਾਤਾਰ ਜਿਹੜੀ ਵਿਕਾਸ ਦੀ ਕ੍ਰਾਂਤੀ ਆ, ਜੋ ਵਿਕਾਸ ਦੀ ਕ੍ਰਾਂਤੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ 'ਚ, ਮਾਨਯੋਗ ਮੁੱਖ ਮੰਤਰੀ ਸਾਹਿਬ ਦੀ ਅਗਵਾਈ 'ਚ ਪੰਜਾਬ ਚੱਲ ਰਹੀ ਆ, ਉਸ ਕ੍ਰਾਂਤੀ ਦੇ ਤਹਿਤ ਅੱਜ ਹਲਕਾ ਦਿੜਬਾ ਦੇ ਬਹੁਤ ਸਾਰੇ ਪਿੰਡਾਂ ਦੇ ਅੰਦਰ ਅਸੀਂ ਵੱਖ-ਵੱਖ ਨੀਂਹ ਪੱਥਰ ਰੱਖੇ ਨੇ ਜਾਂ ਜਿਹੜੇ ਵਿਕਾਸ ਕਾਰਜ ਪੂਰੇ ਹੋ ਚੁੱਕੇ ਨੇਗੇ, ਉਹ ਲੋਕਾਂ ਨੂੰ ਸਮਰਪਿਤ ਕੀਤੇ ਨੇਗੇ। ਜੇ ਮੈਂ ਮਹਿਲਾ ਚੌਂਕ ਦੀ ਗੱਲ ਕਰਾਂ, ਪਿੰਡ ਮਹਿਲਾ ਚੌਂਕ ਦੇ ਅੰਦਰ ਬਹੁਤ ਸਾਰੀਆਂ ਸਾਡਾ ਜਿਹੜਾ ਸ਼ੈੱਡ ਹੈਗਾ, ਅਨਾਜ ਮੰਡੀ 'ਚ ਸ਼ੈੱਡ ਬਣ ਕੇ ਤਿਆਰ ਹੈਗਾ। ਇਸੇ ਤਰ੍ਹਾਂ ਅ, ਨਾਲ ਦੀ ਨਾਲ ਜਿਹੜੀਆਂ ਸਾਡੀਆਂ ਗਲੀਆਂ, ਨਾਲੀਆਂ, ਹੋਰ ਬਹੁਤ ਸਾਰੇ ਪ੍ਰੋਜੈਕਟ ਨੇ ਕਿ ਉਹ ਵੀ ਲੋਕਾਂ ਨੂੰ ਸਮਰਪਿਤ ਕੀਤੇ ਨੇ। ਕਿ ਪਿੰਡ ਖੜਿਆਲ ਦੇ ਅੰਦਰ ਜਿਹੜਾ ਸਾਡਾ ਬਿਜਲੀ ਦਾ ਗ੍ਰਿਡ ਆ, ਉਹ ਅੱਜ ਉਹਦਾ ਉਦਘਾਟਨ ਕਰਨਾ, ਪਿੰਡ ਕੜਿਆਲ ਦੇ ਅੰਦਰ ਬਿਜਲੀ ਦੇ ਗ੍ਰਿਡ ਦਾ ਉਦਘਾਟਨ ਕਰਨਾ, ਇਸੇ ਤਰ੍ਹਾਂ ਅ, ਪਿੰਡ ਟੱਲ ਘਨੌੜ ਦੇ ਅੰਦਰ ਉੱਥੇ ਵੀ ਜਿਹੜਾ ਹੈਗਾ ਅੱਜ ਅਸੀਂ ਸੜਕ ਦਾ ਨੀਂਹ ਪੱਥਰ ਰੱਖ ਕੇ ਆਉਣੇ। ਬਹੁਤ ਸਾਰੇ ਕਾਰਜ ਨੇਗੇ, ਉਹ ਲਗਾਤਾਰ ਜਾਰੀ ਨੇਗੇ।
ਲੋਕ ਸਭਾ ਉਮੀਦਵਾਰ ਦਾ ਜਿਹੜਾ ਐਲਾਨ ਹੋ ਚੁੱਕਿਆ ਹੈਗਾ, ਤਾਂ ਜਦੋਂ ਅ, ਜਿਹੜਾ ਵਿਧਾਨ ਸਭਾ ਦੀਆਂ ਚੋਣਾਂ ਸੀਗੀਆਂ ਤਾਂ ਪਾਰਟੀ ਨੂੰ ਬਹੁਮਤ ਮਿਲੀ ਸੀ, ਵੱਡੇ ਜਿਹੜੇ ਅ, ਵਾਅਦੇ ਸੀ ਲੋਕਾਂ ਨਾਲ, ਤਾਂ ਅੱਜ ਪਾਰਟੀ ਕਿਸ ਸਥਿਤੀ ਦੇ ਵਿੱਚ ਦੇਖ ਰਹੀ ਹੈ ਸੰਗਰੂਰ ਦੇ ਵਿੱਚ?
ਆ ਦੇਖੋ, ਆਮ ਆਦਮੀ ਪਾਰਟੀ ਪੂਰੀ ਚੜ੍ਹਦੀ ਕਲਾ ਦੇ ਅੰਦਰ ਆ। ਅ, ਸਰਦਾਰ ਗੁਰਮੀਤ ਸਿੰਘ ਮੀਤ ਹੇਰ ਜੀ ਸਾਡੇ ਬਰਨਾਲੇ ਤੋਂ ਵਿਧਾਇਕ ਨੇਗੇ, ਅ, ਕੈਬਨਿਟ ਵਜ਼ੀਰ ਨੇਗੇ, ਉਹਨਾਂ ਨੂੰ ਅਸੀਂ ਕੈਂਡੀਡੇਟ ਬਣਾਇਆ ਗਾ। ਬਹੁਤ ਅੱਛੀ ਸਾਫ਼ ਸੁਥਰੀ ਜਿਹੜੀ ਸੁਥਰੀ ਆ ਉਹਦੀ ਛਵੀ ਦੇ ਮਾਲਕ ਨੇ, ਨੌਜਵਾਨ ਨੇਤਾ ਨੇਗੇ ਔਰ ਬੜੇ ਅੱਛੇ ਬੇਬਾਕੀ ਦੇ ਨਾਲ ਪੰਜਾਬ ਦੇ ਮਸਲਿਆਂ ਦੀ ਗੱਲ ਮੈਂ ਸਮਝਦਾ ਪੰਜਾਬ ਦੀ ਵਿਧਾਨ ਸਭਾ 'ਚ ਕਰਦੇ ਸੀਗੇ, ਜਦੋਂ ਇਲੈਕਸ਼ਨ ਹੋਊਗੀ ਦੇਸ਼ ਦੀ ਪਾਰਲੀਮੈਂਟ 'ਚ ਕਰਨਗੇ।
ਇਲੈਕਟੋਰਲ ਬੌਂਡ ਦਾ ਜਿਹੜਾ ਅੱਜ ਸੁਪਰੀਮ ਕੋਰਟ ਦੇ ਵਿੱਚ ਲਿਸਟ ਜਾਰੀ ਹੋਈ ਹੈਗੀ, ਸੱਠ ਅਰਬ ਦਾ ਜਿਹੜਾ ਇੱਕ ਵੱਡਾ ਜਿਹੜਾ ਅ, ਚੰਦਾ ਹੈਗਾ, ਉਹ ਬੀਜੇਪੀ ਪਹਿਲੇ ਨੰਬਰ ਤੇ ਹੈ। ਉਹਨੂੰ ਕਿਵੇਂ ਦੇਖਦੇ ਹੋ ਇਸ ਪੂਰੇ ਮਸਲੇ ਨੂੰ?
ਦੇਖੋ, ਬੀਜੇਪੀ ਭਾਰਤੀ ਜਨਤਾ ਪਾਰਟੀ ਕਾਰਪੋਰੇਟ ਘਰਾਣਿਆਂ ਦੀ ਪਾਰਟੀ ਆ। ਵੱਡੇ ਵੱਡੇ ਕਾਰਪੋਰੇਟ ਘਰਾਣੇ ਆਪਦੇ ਵੱਸ ਕੀਤੇ ਹੋਏ ਨੇਗੇ ਔਰ ਛੋਟੇ ਛੋਟੇ ਬਿਜ਼ਨਸਮੈਨਾਂ ਨੂੰ, ਛੋਟੇ ਛੋਟੇ ਲੋਕਾਂ ਨੂੰ ਖਤਮ ਕਰ ਰਹੀ ਹੈਗੀ। ਕਿਤੇ ਈਡੀ ਦਾ ਪ੍ਰਯੋਗ ਦੁਰਉਪਯੋਗ ਹੋ ਰਿਹਾ, ਕਿਤੇ ਸੀਬੀਆਈ ਦਾ ਦੁਰਉਪਯੋਗ ਹੋ ਰਿਹਾ, ਡਰਾ ਧਮਕਾ ਕੇ ਲੋਕਾਂ ਤੋਂ, ਵੱਡੇ ਵੱਡੇ ਲੋਕਾਂ ਤੋਂ ਚੰਦੇ ਲਏ ਜਾ ਰਹੇ ਨੇਗੇ। ਸੋ ਮੈਂ ਸਮਝਦਾ ਵੀਹ ਸੌ ਚੌਵੀ ਦੀ ਜਿਹੜੀ ਇਲੈਕਸ਼ਨ ਆ ਰਹੀ ਹੈ ਪਾਰਲੀਮੈਂਟ, ਇਹਦੇ 'ਚ ਦੇਸ਼ ਦੇ ਲੋਕ ਜਿਹੜੇ ਨੇ ਬੀਜੇਪੀ ਨੂੰ ਸਬਕ ਸਿਖਾਉਣਗੇ ਔਰ ਬੀਜੇਪੀ ਨੂੰ ਜਿਹੜਾ ਹੈਗਾ ਸੱਤਾ ਤੋਂ ਲਾਂਭੇ ਕਰਨਗੇ।